ਮਾਮਲਾ ਅਮਰਸਰ ਦੇ ਜਿੱਥੇ ਪਾਸਟਰ ਅੰਕੁਰ ਨਰੋਲਾ ਦੇ ਖਿਲਾਫ ਭਗਵਾਨ ਵਾਲਮੀਕੀ ਪਾਈਚਾਰੇ ਵੱਲੋਂ ਪੁਲਿਸ ਕਮਿਸ਼ਨਰ ਅਮਰਸਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਵਿੱਚ ਉਨ੍ਹਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਪਾਸਟਰ ਅੰਕੂ ਨਰੋਲਾ ਵੱਲੋਂ ਬਾਰ-ਬਾਰ ਹਿੰਦੂ ਸਿੱਖ ਪਾਈਚਾਰੇ ਨੂੰ ਟਾਰਗੇਟ ਕਰਦਿਆਂ ਹੋਇਆਂ ਉਹਨਾਂ ਦੇ ਨਿਰੰਤਰ ਧਰਮ ਪਰਿਵਰਤਨ ਕਰਵਾਏ ਜਾ ਰਹੇ ਨੇ। ਸਾਡੇ ਸੰਤ ਸਮਾਜ ਦੇ ਜੋ ਧਾਰਮਿਕ ਰੀਤੀ ਰਿਵਾਜ ਨੇ ਉਹਨਾਂ ਦਾ ਸ਼ਰਿਆ ਮਜ਼ਾਕ ਬਣਾਇਆ ਜਾ ਰਿਹਾ ਜੋ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਉਹਨਾਂ ਕਿਹਾ ਕਿ ਅਸੀਂ ਆਪਣੇ ਸਮਾਜ ਅਤੇ ਧਰਮ ਦੀ ਸੁਰੱਖਿਆ ਦੇ ਲਈ ਸੰਘਰਸ਼ ਕਰ ਰਹੇ ਹਾਂ ਜੇਕਰ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਮਾਂ ਰਹਿੰਦੇ ਹੋਏ ਇਸ ਉੱਤੇ ਕਾਰਵਾਈ ਨਾ ਕੀਤੀ ਗਈ ਤਾਂ ਉਹ ਤਿੱਖਾ ਸੰਘਰਸ਼ ਕਰਨਗੇ ਜੈ ਸ਼੍ਰੀ ਰਾਮ ਸ਼੍ਰੀ ਸ਼੍ਰੀ 1008 ਮਹਾ ਮੰਦੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਬਾਲਾਈ dham ਕਾਲੇਗਨਪੁਰ ਛੇਟਾ ਅੱਜ ਅਸੀਂ ਡੀਸੀ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜਿਹਦੇ ਵਿੱਚ ਨਰੂਲਾ ਇੱਥੇ 11 ਤਰੀਕ ਨੂੰ ਪ੍ਰੋਗਰਾਮ ਕਰ ਰਿਹਾ ਆ ਉਹ ਹਿੰਦੂ ਸਮਾਜ ਸਿੱਖ ਸਮਾਜ ਬਾਲਮਿਕ ਸਮਾਜ ਹਰ ਸਮਾਜ ਦੇ ਖਿਲਾਫ ਭੋਲੀ ਭੋਲੀ ਜਨਤਾ ਨੂੰ ਪ੍ਰੇਰਿਤ ਕਰ ਰਿਹਾ ਆ ਉਹਨਾਂ ਦੇ ਕਹਿ ਰਿਹਾ ਕਦੀ ਕਹਿ ਰਿਹਾ ਕਿ ਮੈਂ ਤੁਹਾਨੂੰ ਇੱਕ ਤੇਲ ਦਵਾਂਗਾ ਤੇ ਉਹਨਾਂ ਸਰਕਾਰੀ ਨੌਕਰੀ ਮਿਲ ਜੇਗੀ ਕਹਿੰਗੇ ਏਡਸ ਮੈਂ ਠੀਕ ਕਰ ਦਾਂਗਾ ਕਿ ਇਹਨੂੰ ਕੁਛ ਕਹਿ ਰਿਹਾ ਕਿਛ ਕਿ ਇਹਨੂੰ ਕੁਛ ਕਹਿ ਰਿਹਾ ਹੈ ਜਿਹੜੀ ਭੋਲੀ ਭਾਲੀ ਜਨਤਾ ਹੈ ਉਹਨਾਂ ਨੂੰ ਗਮਰਾਹ ਕਰ ਰਿਹਾ ਹੈ ਇਸ ਕਰਕੇ ਅਸੀਂ ਮੰਗ ਪੱਤਰ ਦਿੱਤਾ ਕਿ ਉਹਰਾ ਪ੍ਰੋਗਰਾਮ ਕੈਨਸਲ ਕੀਤਾ ਜਾਵੇ ਜੇ ਪ੍ਰਸ਼ਾਸਨ ਉਹਰਾ ਪ੍ਰੋਗਰਾਮ ਕੈਨਸਲ ਨਹੀਂ ਕੀਤਾ ਫਿਰ ਸਾਡਾ ਸੰਘਰਸ਼ ਤੇਜ਼ ਕੀਤਾ ਜਾਏਗਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅਕਸਰ ਹੀ ਉਹ ਬਿਆਨ ਦਿੰਦੇ ਵਟਾ ਇਸ ਵਾਰ ਕੀ ਹੋਇਆ ਵੀ ਤੁਸੀਂ ਆ ਕੇ ਆਏ ਕਿਉਂਕਿ ਹਰ ਵਾਰ ਯਾਰ ਪ੍ਰਚਾਰਚਰ ਉਹ ਕਹਿੰਦੇ ਕਹਿੰਦੇ ਆ ਅਸੀਂ ਹਰ ਪ੍ਰਚਾਰਚਰ ਨੂੰ ਦਾ ਬਿਆਨ ਅਹੀਂ ਉਸੇ ਟੈਂਪੋਰੇ ਖਿਲਾਫ ਕੰਪਲੇਂਟ ਦੇ ਦਿੱਤੀ ਆ ਪੁਲਿਸ ਪ੍ਰਸ਼ਾਸਨ ਕੋ ਕਾਫੀ ਚੇੜੀਆਂ ਪੈਂਡਿੰਗ ਪਈਆਂ ਕੰਪਲੇਂਟਾਂ ਜਿਹੜੀਆਂ ਕਿ ਅੱਜ ਅਹੀਂ ਕਮਿਸ਼ਨ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਜਿਹੜੀਆਂ ਪੈਂਡਿੰਗ ਉਹਨਾਂ ਨੇ ਵਿਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਤੁਹਾਡੀਆਂ ਪੈਂਡਿੰਗ ਕੰਪਲੇਂਟਾਂ ਪਈਆਂ ਉਹ ਵੀ ਕੱਡੀਆਂ ਜਾਣਗੀਆਂ ਤੇ ਉੱਤੇ ਕਾਰਵਾਈ ਕੀਤੀ ਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਬਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਔਰ ਅੱਜ ਸਾਡੇ ਪ੍ਰਧਾਨ ਲਕੀਵੈਤ ਜੀ ਔਰ ਬਾਬਾ ਸਨੀ ਸੋਤਾ ਜੀ ਔਰ ਵੱਖ-ਵੱਖ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਜੋ ਮੰਗ ਪੱਤਰ ਦਿੱਤਾ ਗਿਆ ਜੋ ਅੰਕਨ ਨਰੂਲਾ ਵੱਲੋਂ ਇੱਕ ਇੱਥੇ ਪ੍ਰੋਗਰਾਮ ਰੱਖਿਆ ਗਿਆ 11 ਤਰੀਕ ਨੂੰ ਉਹਦੇ ਸੰਬੰਧੀ ਔਰ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜਾ ਜਬਰੀ ਧਰਮ ਪਰਿਵਰਤਨ ਕਰਾ ਰਿਆ ਔਰ ਧਰਮਾਂ ਦੇ ਖਿਲਾਫ ਬੋਲ ਕੇ ਜਿਹੜਾ ਸਾਰਿਆਂ ਨੂੰ ਉਪਮਾਨਿਤ ਕਰ ਰਿਹਾ ਉਹਦੇ ਸਬੰਧੀ ਜਿਹੜੀਆਂ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਏ ਸੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਜਿਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਹਿਲਾਂ ਵੀ ਆਪ ਜੀ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਪਰ ਆਪ ਜੀ ਨੇ ਕੋਈ ਗੌਰ ਨਹੀਂ ਕੀਤਾ ਔਰ ਜਦ ਕੋਈ ਵੱਡਾ ਐਕਸ਼ਨ ਹੁੰਦਾ ਤੇ ਫਿਰ ਜਿਹੜੀ ਆ ਇਹ ਸਰਕਾਰਾਂ ਵਾ ਇਹਨਾਂ ਨੂੰ ਭੱਜ ਦੌੜ ਪੈ ਜਾਂਦੀ ਆ ਅਸੀਂ ਚਾਹੁੰਦੇ ਕਿ ਜਿਹੜਾ 11 ਤਰੀਕ ਦਾ ਪ੍ਰੋਗਰਾਮ ਰੱਖਿਆ ਗਿਆ ਉਹ ਪ੍ਰੋਗਰਾਮ ਇਹਨਾਂ ਦਾ ਰੱਦ ਕੀਤਾ ਜਾਵੇ ਨਹੀਂ ਤਾਂ ਫਿਰ ਜਿਹੜੀਆਂ ਜਥੇਬੰਦੀਆਂ ਔਰ ਵੱਖ-ਵੱਖ ਧਰਮਾਂ ਦੀਆਂ ਸਾਰੇ ਲੋਕ ਇਕੱਠੇ ਹੋਣਗੇ ਜਿਹਦੇ ਵਿੱਚ ਨਿਆਂਗ ਸਿੰਘ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ ਫਿਰ ਉੱਥੇ ਦਾ ਜਿਹੜਾ ਜੋ ਵੀ ਸਿਸਟਮ ਹੋਏਗਾ ਉਹਦਾ ਜ਼ਿੰਮੇਵਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੋਏਗਾ ਕਿਉਂਕਿ ਕਾਰਨ ਕਿ ਸਮਝਦੇ ਹਮੇਸ਼ਾ ਹੀ ਉਹਨਾਂ ਦੇ ਕਲਾਕ ਕੰਪਲੇਂਟਰ ਹੁੰਦੇ ਕਾਰਨ ਕਾਰਨ ਇਹ ਆ ਜੀ ਵੇਖੋ ਇੱਕ ਬੰਨੇ ਗੁਰੂ ਨਾਨਕ ਦੇਵ ਜੀ ਸਭ ਤੋਂ ਪਹਿਲੇ ਗੁਰੂ ਹੋਏ ਨੇ ਔਰ ਜਿਨ੍ਹਾਂ ਨੇ ਆਪਣੇ ਲੋਕਾਂ ਨੂੰ ਇਕੱਠੇ ਹੋਣ ਦਾ ਉਪਦੇਸ਼ ਵੀ ਦਿੱਤਾ ਵਾ ਔਰ ਵਕ ਵਕ ਜਿੱਥੇ ਜਿੱਥੇ ਵੀ ਗਏ ਵਕ ਵਕ ਧਰਮਾਂ ਨੂੰ ਉਹਨਾਂ ਨੇ ਨਾਲ ਲਾਇਆ ਅੱਜ ਵੀ ਆਪਾਂ ਹਰਮੰਦਰ ਸਾਹਿਬ ਜਾਂਦੇ ਆ ਤੇ ਉੱਥੇ ਚਾਰ ਦਰਵਾਜ਼ੇ ਰੱਖੇ ਗਏ ਆ ਚੌ ਵਰਨਾਂ ਨੂੰ ਸਾਂਝੇ ਕਿ ਸਾਰਿਆਂ ਨੂੰ ਉੱਥੇ ਜਿਹੜਾ ਵਾ ਮਾਨ ਸਨਮਾਨ ਦਿੱਤਾ ਜਾਂਦਾ ਪਰ ਇਹ ਇਹ ਧਰਮ ਵੱਖਰਾ ਹੀ ਆ ਜਿਹੜਾ ਆਂਦਾ ਹੈ ਕਿ ਤੁਸੀਂ ਕਿਸੇ ਦਾ ਪ੍ਰਸ਼ਾਦ ਨਹੀਂ ਲੈਣਾ ਕਿਸੇ ਦਾ ਜਿੱਦਾਂ ਛਪੀਲਾਂ ਲੱਗਦੀਆਂ ਹੁਣ ਗਰਮੀ ਦੇ ਵਿੱਚ ਹੁਣ ਇਹਨਾਂ ਦੇ ਬਿਆਨ ਹੈ ਕਿ ਕਿਤੇ ਕਿਸ ਨੇ ਭਾਵੇਂ ਤੁਸੀਂ ਧਿਆਏ ਮਰ ਜਾਓ ਉੱਥੋਂ ਕਿਸ ਨੇ ਜਲਵ ਨਹੀਂ ਪੀਣਾ ਠੀਕ ਹੈ ਜੀ ਔਰ ਇਹ ਸਾਡੇ ਪਰਿਵਾਰਾਂ ਦੇ ਵਿੱਚ ਪਾੜਾ ਪਾ ਰਹੇ ਆ ਔਰ ਜਬਰੀ ਧਰਮ ਪਰਿਵਰਤਨ ਕਰਾ ਰਹੇ ਕਹਿ ਰਹੇ ਕਿ ਅਸੀਂ ਜਿੱਥੇ ਕੋਈ ਆਪਣਾ ਕੈਂਸਰ ਵਾਲਾ ਬੰਦਾ ਜਿਹੜਾ ਕੋਈ ਜਿਆਦਾ ਤੁਰ ਫੇਰ ਨਹੀਂ ਸਕਦਾ ਜਿਹੜਾ ਜਿਹੜਾ ਵੀਲ ਚੇਅਰ ਤੇ ਆ ਉਹ ਵੀ ਉਠਾ ਸਕਦੇ ਹਾਂ ਉਹ ਇੱਥੇ ਸਵਾਲ ਪੈਦਾ ਹੁੰਦਾ ਕਿ ਜੇਕਰ ਇਹ ਲੋਕਾਂ ਨੂੰ ਉਠਾਉਂਦੇ ਆ ਤੇ ਇਹਨਾਂ ਦੇ ਜਿਹੜਾ ਪਹਿਲਾ ਗਰੂ ਆ ਜਿਹੜਾ ਵੀ ਪੌਪ ਕੁਝ ਦੱਸਦੇ ਨੇ ਉਹਨੂੰ ਕਿਉਂ ਨਹੀਂ ਉਠਾਇਆ ਜਾਂਦਾ ਕਿਉਂਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਅੰਧਵਿਸ਼ਵਾਸ ਫਲਾ ਰਹੇ ਆ ਅਸੀਂ ਇਸ ਅੰਧਵਿਸ਼ਵਾਸ ਤੋਂ ਇਹਨਾਂ ਲੋਕਾਂ ਨੂੰ ਸचेत ਕਰ ਰਹੇ ਆ ਇਸ ਲਈ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿੰਨੀਆਂ ਵੀ ਇਹਨਾਂ ਦੇ ਅੰਕਰਨ ਰੂਲਾ ਦੇ ਖਿਲਾਫ ਪਹਿਲਾਂ ਵੀ ਬੜੀਆਂ ਸ਼ਿਕਾਇਤਾਂ ਕੀਤੀਆਂ ਪਰ ਕਿਸੇ ਨੇ ਐਕਸ਼ਨ ਨਹੀਂ ਲਿਆ ਜੇਕਰ ਹੁਣ ਵੀ ਐਕਸ਼ਨ ਨਾ ਲਿਆ ਗਿਆ ਤੇ ਫਿਰ ਜਿਹੜਾ ਆਉਣ ਵਾਲਾ ਸੰਘਰਸ਼ੀ ਦੱਸੇਗਾ ਕਿ ਉੱਥੇ ਕੀ ਹੋ ਸਕਦਾ ਇਸ ਲਈ ਪ੍ਰਸ਼ਾਸਨ ਇਸ ਗੱਲ ਦਾ ਜ਼ਿੰਮੇਵਾਰ ਹੋਏਗਾ ਜੇਕਰ ਕੋਈ ਇਹਨਾਂ ਨੇ ਪ੍ਰੋਗਰਾਮ ਉਹਨਾਂ ਦਾ ਨਾਮ ਰੱਦ ਕਰਾਇਆ ਤੇ ਹੋ ਸਕਦਾ ਕਿ ਜਥੇਬੰਦੀਆਂ ਉੱਥੇ ਆਮੋ ਸਾਹਮਣੇ ਵੀ ਹੋਣ ਇਸ ਲਈ ਇਸ ਮੌਕੇ ਨੂੰ ਜਿਹੜਾ ਵਾ ਸੰਭਾਲਣਾ ਪ੍ਰਸ਼ਾਸਨ ਦੇ ਹੱਥਾ ਔਰ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰ ਚੁੱਕੇ ਹਾਂ ਮਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡਾ ਨਾਮ ਪਾਪਾ ਸਰਵਨਾ ਜੀ ਜੋ ਬੋਲੇ ਸੋਨਰ ਪੈ ਸਤਿਗੁਰੂ ਗੁਰੂ ਨਾਨਕ ਮਹਾਰਾਜ ਕੀ ਜੈ ਸ੍ਰੀ ਸ੍ਰੀ ਅਕਾਲ ਸਤਿਗੁਰੂ ਗਿਆਨ ਨਾਥ ਮਹਾਰਾਜ ਕੀ ਜੈ ਅਜਰ ਅਮਰ ਤ੍ਰੈ ਕਾਲ ਦਰਸ਼ੀ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਜੈ ਪੀਮ ਜੈ ਭਾਰਤ ਜੈ ਸੰਵਿਧਾਨ ਕਿਉਂਕਿ ਸੰਵਿਧਾਨ ਇਹ ਨਹੀਂ ਕਿਹਾ ਜਾ ਸਕਦਾ ਕਿ ਹਰ ਕੋ ਨੂੰ ਰਾਇਟ ਆ ਆਪਣਾ ਪ੍ਰਚਾਰ ਕਰਨ ਦਾ ਹਰ ਕੋ ਨੂੰ ਇਹ ਨਹੀਂ ਕਹਿ ਸਕਦੇ ਆਪਾਂ ਪਰ ਜਿਹੜਾ ਪ੍ਰਚਾਰ ਦੇ ਵਿੱਚ ਗਲਤ ਕਿਹਾ ਜਾਣਾ ਉਹ ਜਿਹੜਾ ਗੈਰ ਕਾਨੂੰਨੀ ਆ ਮਤਲਬ ਝੂਠ ਮਾਰਨਾ ਵੀ ਅਸੀਂ ਤੇਲ ਲਾ ਕੇ ਨੌਕਰੀਆਂ ਦੇਣੇ ਆ ਫਿਰ ਐਡੇ ਐਡੇ ਸਕੂਲ ਕਾਲਜਾਂ ਦੀ ਲੋੜ ਹੀ ਕੋਈ ਨਹੀਂ ਤੇ ਜਿਹੜੇ ਘੋੜੇ ਜਾਂ ਤੇਲ ਦੇ ਟੀਨਰ ਰੱਖ ਲੈਣੇ ਚਾਹੀਦੇ ਆਪਣੇ ਬੱਚਿਆਂ ਵਾਸਤੇ ਵੀ ਘਰ ਹੋਇ ਇੱਕ ਟੀਨ ਸਿਰ ਤੇ ਲੱਦਿਆ ਦੇਣੇ ਨੌਕਰੀ ਦੇ ਗੱਲ ਤਾਂ ਇਹ ਵੀ ਦਾਪੀ ਆਪਾਂ ਕਈ ਸਰ ਰਾਜੀ ਕਰ ਦਿੰਨੇ ਆ ਤੇ ਕੋਈ ਵੀ ਰੋਕ ਨੂੰ ਰਾਜੀ ਕਰ ਦਿੰਨੇ ਆ ਐਡੇ ਐਡੇ ਹਸਤਾਲ ਖੋਲੇ ਡਿਗਰੀਆਂ ਕਰਨ ਦੀ ਤੇ ਲੋੜ ਹੀ ਕੋਈ ਨਹੀਂ ਹੈਗੀ ਅੱਜ ਕੱਲ੍ਹ ਪ੍ਰਸ਼ਾਸਨ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਜੀ ਕੀ ਕਿਹਾ ਉਹਨੇ ਇਹੀ ਵੀ ਇਹ ਇਹੀ ਕਿਹਾ ਵੀ ਇਹਨੂੰ ਰੋਕਿਆ ਜਾਵੇ ਪ੍ਰਚਾਰ ਨੂੰ ਜੇ ਪ੍ਰਚਾਰ ਨਾ ਰੁਕਿਆ ਯਾਰਾ ਫਿਰ ਸੰਘਰਸ਼ ਤੇਜ ਹੋਏਗਾ ਬੋਲੇ ਸੋਨਰ ਹੈ ભગવાન ਵਾਲਮੀਕ ਮਹਾਰਾਜ ਜੀ ਹੈ ਮੈਂ ਲੱਕੀਵਾਰ ਪੰਜਾਬ ਪ੍ਰਧਾਨ ਭਗਵਾਨ ਵਾਲਮੀਕ ਦੀ ਵੀਰਸਾ ਨਾ ਮੇਰੇ ਨਾਲ ਬਾਬਾ ਸਨੀਨਾਥ ਜੀ ਅੱਜ ਸਮੂਹ ਵਾਲਮੀਕੀ ਸਿੱਖ ਤੇ ਹਿੰਦੂ ਜਿੱਥੇ ਬੰਦੀਆਂ ਦੇ ਜਿਹੜੇ ਸੰਤ ਸਮਾਜ ਔਰ ਜਥੇਬੰਦੀਆਂ ਦੇ ਉਧੇਦਾਰਾਂ ਵੱਲੋਂ ਡੀਸੀ ਸਾਹਿਬ ਨੂੰ ਔਰ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਪਤਾ ਗਿਆ ਵਾ ਜਿਸ ਵਿੱਚ ਅਸੀਂ ਮੰਗ ਕੀਤੀ ਹੈ ਕਿ ਜਿਹੜਾ ਪਾਸਟਰ ਅੰਕੁਰ ਰੂਲਾ ਵਾ ਖੰਬਰਾ ਚਰਚ ਤੋਂ ਉਹ 크ਰੁਸੇਡ ਕਰਨ ਜਾ ਰਿਹਾ ਵਾ ਕ੍ਰੁਸੇਡ ਦਾ ਮਤਲਬ ਹੈਗਾ ਜੀ ਧਰਮ ਯੁੱਧ ਅਸੀਂ ਇਹ ਪੁੱਛਣਾ ਚਾਹਨੇ ਆ ਕਿ ਕਾਹਦਾ ਧਰਮ ਯੁੱਧ ਲੱਗਾ ਹੋਇਆ ਕਿਉਂਕਿ ਪ੍ਰਾਤਨ ਸਮੇਂ ਦੇ ਵਿੱਚ ਵੇਖੋ ਤੇ ਤਿੰਨ ਧਰਮਾਂ ਦੇ ਵਿੱਚ ਜਿਹੜਾ ਵਾ ਇਹ ਧਰਮ ਯੁੱਧ ਹੋਇਆ ਸੀਗਾ ਆਪਣੇ ਧਰਮ ਨੂੰ ਉੱਚਾ ਖਾਣ ਵਾਸਤੇ ਇਹਦੇ ਵਿੱਚ ਮੁਸਲਮਾਨ ਆ ਗਏ 크ਿਸਤਨ ਨਾਗ ਤੇ ਜਹੀਉਦੀ ਆ ਗਏ ਫੋਨ ਜਿਹੜਾ ਇਹ ਜਿਹੜੇ ਜਿਹੜੇ ਇਹ ਕਰਦੇ ਪਏ ਆ ਜਿਹੜਾ ਅੰਕਨੂਰਲਾ ਜਿਹੜਾ ਕ੍ਰੁਸੇਡ ਕਰਦਾ ਪਿਆ ਉਹਦੇ ਵਿੱਚ ਕੀ ਆ ਕਿ ਜਿਹੜਾ ਹਿੰਦੂ ਜਿਹੜੇ ਹਿੰਦੂ ਲੋਕਾਂ ਦਾ ਔਰ ਸਿੱਖ ਸਮਾਜ ਦੇ ਲੋਕਾਂ ਦਾ ਜਿਹੜੇ ਇਹਨਾਂ ਦਾ ਜਬਰੀ ਔਰ ਲਾਲਚ ਦੇ ਕੇ ਜਾਂ ਬਿਮਾਰੀਆਂ ਦਾ ਜਾ ਰਿਹਾ ਵਾ ਔਰ ਇਹ ਜਿਹੇ ਮੇਜਰ ਜਿਹੜਾ ਵਾ ਕਨਵਰਜਨ ਹੋ ਰਹੀ ਆ ਜਿਹੜੀ ਮਜਬੀ ਸਿੱਖ ਸਮਾਜ ਚੋਂ ਆ ਵਾਲਮੀਕੀ ਸਮਾਜ ਚੋਂ ਆ ਦਲੀ ਸਮਾਜ ਚੋਂ ਆ ਔਰ ਮੇਨ ਜਿਹੜੀ ਹੋ ਰਹੀ ਆ ਬਾਰਡਰ ਬੈਲਟ ਏਰੀਆ ਦੇ ਵਿੱਚ ਜਿਹਦੇ ਵਿੱਚ ਤਰਨਤਾਰਨ ਆ ਗਿਆ ਅੰਮ੍ਰਿਤਸਰ ਆ ਗਿਆ ਗੁਰਦਾਸਪੁਰ ਤੁਸੀਂ ਦੇਖ ਲਓ ਇਹ ਮੇਜਰ ਜਿਹੜੇ ਆ ਏਰੀਏ ਜਿਹੜੇ ਆ ਜਿਹੜੇ ਐਸੀ ਸਮਾਜ ਨੂੰ ਬਿਲੋਂਗ ਕਰਦੇ ਸੀਗੇ ਸਾਰੇ ਦੇ ਸਾਰੇ ਜਿਹੜੇ ਆ ਇਸ ਟਾਈਮ ਇਹ ਕਨਵਰਟ ਹੋ ਚੁੱਕੇ ਆ ਔਰ ਸਰਕਾਰ ਦੀ ਨੱਕ ਦੇ ਥੱਲੇ ਸਭ ਕੁਝ ਹੋ ਰਿਹਾ ਵਾ ਔਰ ਲਗਾਤਾਰ ਜਿਹੜਾ ਅਨਕੁਨ ਨਰੂਲਾ ਵਾ ਜਿੰਨੂੰ ਕਿਸੇ ਦਾ ਡਰ ਨਹੀਂਗਾ ਔਰ ਸਿੱਖ ਜਿਹ ਜਿਹੜਾ ਇੱਕ ਪਿਓ ਦੇ ਹੋ ਕੇ ਰਹਿ ਜੋ ਔਰ ਲੰਗਰ ਨਹੀਂ ਕਿਤੇ ਖਾਣਾ ਨਾ ਕਿ ਤੁਸੀਂ ਕਿਤੇ ਸ਼ਬੀਲ ਪੀਣੀ ਜੇ ਔਰ ਇੱਕ ਲੇਟੈਸਟ ਵੀਡੀਓ ਜਿਹੜੀ ਆਈ ਹੈ ਵੀਡੀਓ ਦੇ ਵਿੱਚ ਇੱਕ ਕੁੜੀ ਸੱਚ ਦੀ ਕਾਲ ਕਹਿ ਰਹੀ ਹੈ ਔਰ ਇਹ ਵਿੱਚ ਉਹ ਕਹਿ ਰਿਹਾ ਵਾ ਕਿ ਤੇਰੇ ਚ ਵਿਵੇਕ ਨਹੀਂ ਹੈਗਾ ਤੂੰ ਸਸਰੀ ਕਾਲ ਕਹਿ ਰਿਹਾ ਵਾ ਕਹਿ ਰਹੀ ਹੈ ਔਰ ਠੀਕ ਹੈ ਜੀ ਔਰ ਦੂਸਰਾ ਜਿਹੜਾ ਹਿੰਦੂ ਸਮਾ ਦੇ ਦੀ ਤੀਰਵਾਜ ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਹੁੰਦੇ ਆ ਜਾਗੋ ਕੱਢਦੇ ਆ ਜਾਂ ਹਲਦੀ ਰਸਮ ਹੁੰਦੀ ਆ ਉਹਨਾਂ ਬਾਰੇ ਵੀ ਜਿਹੜੀ ਆ ਇਹ ਮਾੜੀ ਸ਼ਬਦਾਵਲੀ ਬੋਲ ਰਿਹਾ ਵਾ ਔਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਜਾਊਗਾ ਕਿ ਜਿਹੜੀ ਕਿਸਾਈ ਮਿਸ਼ਨਰੀਆਂ ਵਾ ਇਹਨਾਂ ਦਾ ਸਿਰਫ ਇੱਕ ਇੱਕ ਫੰਡਾ ਵਾ ਕਿ ਕਿਸੇ ਤਰੀਕੇ ਦੇ ਨਾਲ ਕਨਵਰਜਨ ਕੀਤਾ ਜਾਵੇ ਕਿਉਂਕਿ ਜਿਹੜਾ ਪੰਜਾਬ ਹੈਗਾ ਵਾ ਉਹ ਸਿੱਖ ਬਹੁਲ ਜਿਹੜਾ ਵਾ ਏਰੀਆ ਹੈਗਾ ਵਾ ਔਰ ਉਸ ਦੇ ਨਾਲ ਰਿਲੇਟਡ ਉਹਨਾਂ ਨੇ ਸ਼ਬਦ ਜਿਹੜੇ ਯੂਜ਼ ਕਰ ਲਏ ਜਿਸ ਦਾ ਸਤਗੁਰੂ ਜੀਸ਼ੂ ਹੋ ਗਿਆ ਸਤ ਸੰਗ ਹੋ ਗਿਆ ਔਰ ਹਿੰਦੂ ਸਮਾ ਦੇ ਵਿੱਚੋਂ ਗਰੇ ਆ ਜੋ ਅਭਿਸ਼ੇਕ ਦਾਕ ਮਤਲਬ ਹੀ ਇਸ ਤਰੀਕੇ ਦਾ ਵਰਤਤਾ ਕੀ ਲੋਕਾਂ ਨੂੰ ਇਹ ਲੱਗੇ ਕਿ ਵੀ ਸਮ ਦੇ ਕਿ ਜਾਣ ਬੂਝ ਕੇ ਕਰ ਰਹੇ ਹੈ ਕਿ ਕਾਰਨ ਤੋਂ ਜਾਣ ਬੂਝ ਕੇ ਕਰਦੇ ਆ ਕਿਉਂਕਿ ਦੇਖੋ 크ਰੁ세ਡ ਦਾ ਮਤਲਬ ਹੀ ਇਹੀ ਹੋ ਗਿਆ ਨਾ ਵੀ ਆਪਣੇ ਧਰਮ ਨੂੰ ਹਾਈਡਰ ਦੇ ਲੈ ਕੇ ਜਣਾ ਦੂਸਰੇ ਧਰਮ ਨੂੰ ਛੱਟ ਕੇ ਆਪਣੀ ਗਿਣਤੀ ਵਧਾਣਾ ਔਰ ਨਰੋਲਾ ਜਿਹੜਾ ਵਾ ਉਹ ਇਸ ਟਾਈਮ ਇਹੀ ਕਰ ਰਿਹਾ ਕਿਉਂਕਿ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਚਰਤ ਜਿਹੜੀ ਹੈ ਇਸ ਵੇਲੇ ਖਾਂਬੜੇ ਦੇ ਵਿੱਚ ਬਣਨ ਜਾ ਰਹੀ ਹੈ ਔਰ ਇਹਦੀ ਫੰਡਿੰਗ ਕਿੱਥੋਂ ਆ ਰਹੀ ਹੈ ਕਿਉਂਕਿ ਛੋਟੇ ਛੋਟੇ ਏਰੀਆਜ਼ ਦੇ ਵਿੱਚ ਤੁਸੀਂ ਅੰਮ੍ਰਿਤਸਰ ਤਰਨਤਾਰਨ ਇਸ ਵਾਰ ਮੈਂ ਪ ਇਹ ਛੋਟੇ ਛੋਟੇ ਇਸ ਟਾਈਮ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਛੋਟੀਆਂ ਛੋਟੀਆਂ ਚਰਚਾਂ ਬਣ ਰਹੀਆਂ ਵਾਂ ਉਹਨਾਂ ਚੋਂ ਫੰਡਿੰਗਸ ਆ ਰਹੀ ਹੈ ਇੱਕ ਚਰਚ ਦੇ ਮਗਰ ਤੁਸੀਂ 100 200 500 ਬੰਦਾ ਵੀ ਲਾ ਲਓ ਤੁਸੀਂ ਤੇ ਬਹੁਤ एवरीडे ਲੈਵਲ ਤੇ ਗੱਲ ਜਾਰੀ ਹੈ ਔਰ ਦੂਸਰਾ ਮੇਜਰ ਫੈਕਟ ਕੀ ਕਰਦੇ ਪਏ ਹੈ ਪਹਿਲੇ ਦੇ ਸਮੇਂ ਦੇ ਵਿੱਚ ਇਹ ਆਪਣੇ ਨਾਲ ਮਸੀਹ ਲਾਰੇ ਸੀਗੇ ਹੁਣ ਆਪਣੇ ਨਾਲ ਮਸ਼ੀਨ ਹੀ ਲਾਰੇ ਉਹਦਾ ਕਾਰਨ ਹੈ ਕਿ ਵੀ ਇਹ ਆਪਣੇ ਨੂੰ ਹਾਈਡ ਕਰਦੇ ਪਿਆ ਜੇ ਡਾਟਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਇਹ ਡਾਟਿਆਂ ਦੇ ਹਿਸਾਬ ਨਾਲ ਜੇ ਕ੍ਰਿਸਚਨ ਜਿਹੜੇ ਆ 1% ਆ ਪਰ ਜੇ ਕਨਵਰਟਰ ਦੇ ਹਿਸਾਬ ਨਾਲ ਵੇਖੇ ਤੇ 10 ਹੋ ਚੁੱਕੇ ਆ ਕਿਉਂਕਿ ਇਹ ਆਪਣੇ ਨਾਲ ਦੇ ਮਗਰ ਮਸ਼ੀਨ ਹੀ ਲਾਰੇ ਜਿਹਦੇ ਕਰਕੇ ਜਦੋਂ ਮਰਦਮਸ਼ੁਮਾਰੀ ਵੀ ਹੁੰਦੀ ਆ ਤੇ ਉਹਰੇ ਵਿੱਚ ਵੀ ਇਹ ਮਜਬੀ ਸਿੱਖ ਜਾਂ ਵਾਲਮੀਕੀ ਸਮਾਜ ਹੀ ਆਪਣੇ ਆਪ ਨੂੰ ਕੁਵਾਰੇ ਆ ਕਾਰਨ ਮੇਜਰ ਰੀਜ਼ਨ ਆ ਵਾ ਕਿ ਇਹ ਲੋਕ ਜਿਹੜੇ ਆ ਕਨਵਰਟ ਤੇ ਹੋ ਚੁੱਕੇ ਆ ਆਪਣੇ ਪਿਓ ਨੂੰ ਪਿਓ ਨਹੀਂ ਕਹਿੰਦੇ ਨਾ ਆਪਣੇ ਧਰਮ ਨੂੰ ਧਰਮ ਕਹਿੰਦੇ ਆ ਸਿਰਦ ਸਿਰਫ ਇਹ ਜਿਹੜਾ ਵਾ ਰਜ਼ਰਵੇਸ਼ਨ ਦਾ ਜਿਹੜੀ ਸਾਡਾ ਰਜ਼ਰਵੇਸ਼ਨ ਆ ਉਹਨੂੰ ਖਾਂ ਰਹੇ ਆ ਸੋ ਇਸ ਕਰਕੇ ਇਹ ਦੋਹਰੇ ਮਾਰ ਜਿਹੜੀ ਪੈ ਰਹੀ ਹੈ ਸਾਡੇ ਸਮਾਜ ਨੂੰ ਇੱਕ ਤੇ ਧਾਰਮਿਕ ਕਾਣ ਹੋ ਰਿਹਾ ਵਾ ਸਾਡੇ ਧਾਰਮਿਕ ਗੁਰੂਆਂ ਦੀ ਜਿਹੜੀ ਇਹ ਬੇਦਬੀ ਹੋ ਰਹੀ ਹੈ ਸਾਡੇ ਦੇਵੀ ਸਾਡਾ ਐਸੀ ਸਮਾਜ ਆ ਉਹਦਾ ਜਿਹੜੀ ਕਨਵਰਜਨ ਜਿਹੜੀ ਹੈ ਲਗਾਤਾਰ ਖਾਰੇ ਆ ਸੋ ਇਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਦੇ ਆਗੂ ਸੰਤ ਸਮਾਜ ਵੀ ਆਏ ਆ ਔਰ ਅਸੀਂ ਡੀਸੀ ਸਾਹਿਬ ਕੋ ਤੇ ਸੀਪੀ ਸਾਹਿਬ ਕੋ ਇਹ ਹੀ ਡਿਮਾਂਡ ਕਰਦੇ ਆ ਕਿ ਜੇਕਰ ਇਹਦਾ ਪ੍ਰੋਗਰਾਮ ਨਾ ਬੰਦ ਹੋਇਆ ਤੇ ਸੰਤ ਸਮਾਜ ਔਰ ਜਥੇਬੰਦੀਆਂ ਦੇ ਆਗੂਆਂ ਵੱਲੋਂ ਜਿਹੜਾ ਤਿੱਖਾ ਸੰਦੇਸ਼ ਕੀਤਾ ਜਾਵੇਗਾ ਜੇਰੀ ਜ਼ਿੰਮੇਵਾਰੀ ਸਿਰ ਤੇ ਸਿਰਫ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ ਲਕਿ ਅੱਗੇ ਵੀ ਉਹਨਾਂ ਦੇ ਪ੍ਰੋਗਰਾਮ ਹੋਏ ਆ ਕ੍ਰੀਚਨ ਕੈਰੀਅਰ ਪਿਛਲੇ ਔਰ ਸਾਲ ਨਵੇਂ ਸਾਲ ਤੇ ਵੀ ਹੋਏ ਆ ਇਸ ਸਾਲ ਕਿਉਂ ਵਿਰੋਧ ਹੋ ਰਿਹਾ ਜੀ ਇੰਨਾ ਨਹੀਂ ਹੈ ਜੀ ਕਿਉਂਕਿ ਚਾਰ ਤੇ ਅਕਸਰ ਉਹ ਕਰਦੇ ਸੀ ਪ੍ਰਚਾਰ ਦੇ ਵਿੱਚ ਅਕਸਰ ਵੀ ਉਹ ਕਹਿੰਦੇ ਸੀ ਲੰਗਰ ਬਾਰੇ ਵੀ ਸਿੱਖਾ ਬਾਰੇ ਵੀ ਪਰ ਹੁਣ ਕਿਉਂ ਮੁੱਦਾ ਉਠਾਇਆ ਜਾਦਾ ਇੰਦਾ ਨਹੀਂ ਆ ਜੀ ਲਗਾਤਾਰ ਜਦੋਂ ਵੀ ਇਹਨਾਂ ਦੇ ਪ੍ਰੋਗਰਾਮਸ ਹੁੰਦੇ ਆ ਜਾਂ ਐਸੀ ਵੀਡੀਓਜ਼ ਆਂਦੀ ਆ ਉਹ ਪ੍ਰਸ਼ਾਸਨ ਨੂੰ ਇਸ ਬਾਰੇ ਕੰਪਲੇਂਟਾਂ ਦਿੱਤੀਆਂ ਜਾਂਦੀਆਂ ਵਾ ਪਰ ਪ੍ਰਸ਼ਾਸਨ ਮੈਨੂੰ ਨਹੀਂ ਸਮਝ ਲੱਗਦੀ ਕਿਸ ਚੀਜ਼ ਤੋਂ ਡਰਦਾ ਵਾ ਪਰ ਪਿਛਲੇ ਸਾਲ ਦੀਆਂ ਹੱਦ ਲਗਾਤਾਰ ਡੇਢ ਦੋ ਦੋ ਸਾਲ ਦੀਆਂ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਹੱਡੀਆਂ ਵਾ ਉਹ ਪੈਂਡਿੰਗਸ ਪਈਆਂ ਵਾ ਔਰ ਤੇ ਕੋਈ ਕਾਰਵਾਈ ਨਹੀਂ ਹੋਉਂਦੀ ਕਿਉਂਕਿ ਹੇਟ ਸਪੀਚ ਕਰਦਾ ਵਾ ਔਰ ਕਿਤੇ ਨਾ ਕਿਤੇ ਏਜੰਸੀਆ ਦਾ ਬੰ ਪੈਂਡਿੰਗ ਪਿਆ ਬਾਤਰੀ ਫੋਨ ਤੁਹਾਨੂੰ ਲੱਗਦਾ ਵੀ ਹੁਣ ਕਿਹੜੀ ਦਿੱਤੀ ਉਹ ਵੀ ਪੈਂਡਿੰਗ ਹੋ ਜਾਏਗੀ ਤੇ ਫਿਰ ਨਹੀਂ ਜੀ ਹੁਣ ਅਸੀਂ ਪੈਂਡਿੰਗ ਨਹੀਂ ਹੁੰਦੇ ਨਹੀਂ ਕਿਉਂਕਿ ਇਹ ਸਮਾਜ ਹੁਣ ਜਾਗਰਤ ਹੋ ਚੁੱਕਾ ਵਾ ਸਾਰੇ ਸਮਾਜ ਹੀ ਇਕੱਠੇ ਹੋ ਚੁੱਕੇ ਆ ਕਿਉਂਕਿ ਜਿਹੜੀ ਜਿਹੜੀ ਕ੍ਰਾਂਤੀ ਹੈ ਧਰਮ ਦੀ ਜਿਹੜੀ ਕ੍ਰਾਂਤੀ ਆਪਾਂ ਲੈ ਕੇ ਆਵਾਂਗੇ ਅੱਜ ਸਾਰੇ ਜਥੇਬੰਦੀਆਂ ਦੇ ਆਗੂਆਂ ਨੇ ਉਹਨਾਂ ਨੂੰ ਸਨਮਾਨਯਕ ਪ੍ਰਣਾ ਕੀਤਾ ਵਾ ਕਿ ਭਾਵੇਂ ਅਸੀਂ ਇਕੱਠੇ ਹੋ ਕੇ ਜਿਹੜੀ ਧਰਮ ਪਰਵਰਤਨ ਦੀ ਜਿਹੜੀ ਇਹ ਕ੍ਰੀਤੀ ਜਿਹੜੀ ਇਹਦੇ ਖਰਾਫ ਲੜਾਂਗੇ ਖਲੋਵਾਂਗੇ ਜੇਕਰ ਪ੍ਰਸ਼ਾਸਨ ਨਹੀਂ ਕਰਦਾ ਤਾਂ ਫਿਰ ਅਸੀਂ ਦੂਜੇ ਤਰੀਕੇ ਨਾਲ ਕਰਾਵਾਂਗੇ ਅਸੀਂ ਪ੍ਰੋਗਰਾਮ ਹੀ ਨਹੀਂ ਹੋਣ ਦੇਣਾ ਅਸੀਂ ਕਿਉਂਕਿ ਸਾਰੀਆਂ ਹਾਂਜੀ ਵਿਰੋਧ ਬਿਲਕੁਲ ਤਿੱਖਾ ਹੋਏਗਾ ਜੀ ਵਾਲਮੀਕੀ ਸਮਾਜ ਵੀ ਵਿਰੋਧ ਕਰੇਗਾ ਹਿੰਦੂ ਸਮਾਜ ਵੀ ਵਿਰੋਧ ਕਰੇਗਾ ਔਰ ਸਿੱਖ ਸਮਾਜ ਵੀ ਇਸਦਾ ਵਿਰੋਧ ਕਰੇਗਾ ਠੀਕ ਹੈ